ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਵਲੌਗ 'ਚ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਲੱਗੇ ਆ ਜੀ ਪੇਂਟ ਦਾ ਕੰਮ ਕਰਨ।
ਥੋੜ੍ਹਾ ਬਹੁਤਾ ਹਾਂ, ਜ਼ਿਆਦਾ ਹੀ ਤਾਂ ਥੋੜ੍ਹਾ ਜਿਹਾ ਬੁਰਾ ਹਾਲ ਤਾਂ।
ਬੁਰਾ ਹਾਲ ਹੋਇਆ ਹੋਇਆ ਤਾ।
ਟਾਈਮ ਵੀ ਬਹੁਤ ਹੋ ਗਿਆ ਨਾ।
ਟਾਈਮ ਹੁਣ ਮੈਂ ਤੈਨੂੰ ਪਤਾ ਹੀ ਆ, ਐਤਕੀ ਉਹ ਜ਼ਿਆਦਾ ਬੁਰਾ ਹਾਲ ਹੋਇਆ ਥੋੜ੍ਹਾ ਲੰਬਾ ਚੱਲਣ ਕਰਕੇ। ਨਹੀਂ ਤਾਂ ਆਪਣਾ ਸਰਵਰ ਹੋ ਜਾਂਦਾ ਕੁਛ ਐਂ ਤਾਂ।
ਇੱਕ ਆ ਬੈਟਰੀ ਬਕਸਾ ਮੈਟ ਕਰਨਾ ਆ, ਬੈਂਪਰ ਹੋ ਗਿਆ। ਦੇਖੋ ਕਿੰਨਾ ਬਹੁਤ ਯਾਰ ਲੱਗ ਗਈ ਤੇ ਉਹਨੂੰ ਤਾਂ ਸਾਰੀ ਤਾਰਤੀ ਯਾਰ ਪਹਿਲਾਂ, ਇਹਦੇ ਬਾਅਦ ਫਿਰ ਵੇਟ ਪੇਂਟ ਕਰਨੀ।
ਵੇਟਾਂ ਨੂੰ ਤਾਂ ਮੇਰੇ ਹਿਸਾਬ ਨਾਲ ਕੱਲ੍ਹ ਕੁੱਲ੍ਹ ਨੂੰ ਕਰ ਲੇਂਗੇ। ਵੇਟ ਖੋਲ ਕੇ ਰੱਖ ਲੈਂਦੇ ਆਪਾਂ।
ਹਾਂ, ਆਹੀ ਹੋ ਜਾਵੇ ਅੱਜ ਬਹੁਤ ਆ। ਲੇਟ ਹੋ ਗਏ ਆਪਾਂ ਅੱਜ, ਆਹੀ ਹੋ ਜਾਵੇ ਬਹੁਤ।
ਹਾਂ, ਥੋੜ੍ਹਾ ਜਿਹਾ ਆਪਾਂ ਨੂੰ ਮੋਟਰ ਨੇ ਹੈਰਾਨ ਕਰ ਲਿਆ, ਮੋਟਰ ਇੱਕ ਹੋਰ ਕਰਾ।
ਮੋਟਰ ਬਾਈ ਪਹਿਲਾਂ ਜਿਹੜੀ ਲਾਈ ਤੀ ਉਹ ਚੱਲੀ ਨਹੀਂ ਹੈਗੀ, ਘਰ ਤੇ ਫਿਰ ਜਾ ਕੇ ਦੂਈ ਹੋਰ ਲੈ ਕੇ ਆਏ ਆ।
ਐਤਕੀ ਤਾਂ ਮੋਟਰਾਂ ਨੇ ਯਾਰ ਆਪਣੇ ਘੱਟ ਦੇ ਘੱਟ ਵੀ ਮੈਂ ਕਹਿੰਦਾ ਚੌਥੀ ਮੋਟਰ ਆ ਸੜੀ ਆ, ਪਤਾ ਨਹੀਂ ਪਈਆਂ ਪਈਆਂ ਸੜੀ ਜਾਂਦੀ ਹੈ।
ਹਾਂ।
ਹੁਣ ਆਹ ਬੰਨ ਕੇ ਆਈ ਆ ਪਹਿਲਾਂ ਜਿਹੜੀ ਲੱਗੀ ਹੋਈ ਆ, ਇੱਕ ਘਰਾਂ ਉਹ ਬੰਨ ਗਏ, ਇੱਕ ਉਹਨਾਂ ਕੋਲ ਪਈ ਆ। ਚੌਥੀ ਮੋਟਰ ਉਹ ਸਾਈਡ 'ਤੇ ਖੋਲੀ ਹੋਈ ਪਈ ਆ।
ਹੁਣ ਇਹ ਵੀ ਬੰਦ ਹੋ ਗਈ,
ਇਹ ਵੀ ਕਹਿੰਦਾ ਬੰਨ ਹੋਊਗੀ।
ਕਿਆ ਕਹਿੰਦਾ ਸੜੇ ਵੀ ਹੈ।
ਹੀਟ ਹੋ ਗਈਆਂ ਯਾਰ, ਪਤਾ ਨਹੀਂ ਕਿਆ ਚੱਕਰ ਆ।
ਲਾਈਟ ਲੂਟ ਦਾ ਪਰ ਨਹੀਂ, ਲਾਈਟ ਤਾਂ ਹੁਣ ਕੁਝ ਨਹੀਂ।
ਨਾ ਲਾਈਟ ਘਟਣ ਕਰਕੇ ਹੀਟ ਹੋ ਜਾਂਦੇ
ਡੈਡੀ ਕਹਿੰਦਾ ਉਦੋਂ ਕਹਿੰਦਾ ਚੱਲਦੀ ਖੁੱਲੀ ਹੈ, ਕਹਿੰਦਾ ਇਹ ਆਪਾਂ ਨੇ ਚਲਾਈ ਹੁਣ ਚੱਲੀ ਨਹੀਂ ਹੈਗੀ, ਘੱਟ ਚੱਲਦੀ ਹੈ, ਗਰਮ ਬਹੁਤ ਹੁੰਦੀ ਹੈ।
ਹਾਂ।
ਆਹ ਚੀਜ਼ਾਂ ਵੀ ਕਰ ਦੇਣੀਆਂ ਤੇ ਬਹੁਤ ਦੇਰ ਲੱਗੀ ਵੀ ਹੈ। ਸਮਾਨ ਅਸੀਂ ਲੈ ਆਏ ਤੇ ਕੱਲ੍ਹ ਰੰਗ ਵਾਲਾ ਸਾਰਾ, ਕੱਲ੍ਹ ਵਧੀਆ ਆਪਾਂ ਸਮਾਨ ਲਿਆਏ ਕਿ ਨਹੀਂ?
ਗਰਮ। ਹੋਰ ਕਿਆ,
ਨਹੀਂ ਬਹੁਤ ਟਾਈਮ ਲੱਗ ਜਾਣਾ ਤਾ ਅੱਜ ਵੀ, ਲੇਟ ਹੋ ਜਾਣਾ ਤਾ ਕੰਮ ਸਾਰਾ।
ਅੱਜ ਵੀ ਦੇਖਦੇ ਹਾਂ ਕਿੰਨਾ ਕੁ ਹੁੰਦਾ।
ਹਾਂ
ਇੱਕ ਟਰੈਕਟਰ ਨਿਬੜ ਜਵੇ ਬਹੁਤ ਆ।
ਬਹੁਤ ਆ, ਹਾਂ ਇਹਦਾ ਹੀ ਨਿਬੜ ਜਾਵੇ ਬਹੁਤ ਅੱਜ।
ਇਹੀ ਕਰਨੇ ਆਪਾਂ ਨੇ। ਰਾਜਵੀਰ ਵਾਲਾ ਤਾਂ ਕਰਨਾ ਨਹੀਂ ਹੈਗਾ, ਉਹ ਤਾਂ ਕਹਿੰਦਾ ਮੈਂ ਹੋਰ ਪਾਸੇ ਪੇਂਟਰ ਕੋਲ ਕਰਾ ਕੇ ਲਿਆਉਣਾ।
ਉਹ ਤਾਂ ਕਹਿੰਦਾ ਮੈਂ ਪੇਂਟਰ ਕਰਾਉਣਾ ਬਾਈ, ਤੁਸੀਂ ਵਧੀਆ ਨਹੀਂ ਕਰਦੇ ਕਹਿੰਦਾ ਤੁਸੀਂ ਤਾਂ, ਮੈਂ ਕਹਿੰਦਾ ਪੈਸੇ ਦੇ ਕੇ ਵਧੀਆ ਕਰਾ ਕੇ ਲੈ ਕੇ ਆਉਣਾ ਕੰਮ।
ਅਸੀਂ ਕਿਹਾ ਭਾਈ ਜੀ ਸਦਕੇ ਕਰਾ।
ਹਾਂ ਨਾ ਕੱਲ੍ਹ ਵੀ ਨਹੀਂ ਆਇਆ, ਫਰਾਰ ਹੋਇਆ ਵਾ 2-3 ਦਿਨ ਹੋ ਗਏ,
ਅੱਜ ਆਇਆ ਵੀ ਨਹੀਂ ਸਾਡੇ ਕੋਲ ਉਹ। ਹਾਂ, ਹਰਿਆਣੇ ਵੀ ਨਹੀਂ ਗਿਆ, ਲਾਰਾ ਲਾ ਗਿਆ। ਹਰਿਆਣੇ ਮੈਂ ਕੁਛ
ਪਤਾ ਨਹੀਂ ਕਿਆ ਕਰਨਾ ਕਿਆ ਨਹੀਂ ਉਹਨੇ।
ਉਹ ਨਿਸ਼ਾਨਾ ਗੱਲਾਂ ਵਾਲਾ, ਗੱਲਾਂ ਵਾਲਾ ਜ਼ਿਆਦਾ ਹੋ ਗਿਆ ਅੱਜ ਕੱਲ੍ਹ ਉਹ।
ਹਾਂ ਐਨ ਨਵੇਂ ਵਰਗਾ ਬਣਾ ਦੇਣਾ ਹੁਣ ਬੈਂਪਰ, ਸਭ ਕੁਛ ਇੱਕ ਤਰ੍ਹਾਂ ਚਮਕੂਗਾ ਹੁਣ। ਪੇਂਟ ਅਸੀਂ ਕੱਲ੍ਹ ਬਣਾ ਲਿਆ ਤੇ ਓਰੀਜਨਲ ਇਹਦੇ ਨਾਲ ਦਾ ਹੀ, ਇੱਕ ਲਾਲ ਲਿਆਂਦਾ ਤਾ ਬੇਟਾਂ ਵਾਸਤੇ ਤੇ ਇੱਕ ਇਹਦੇ ਵਾਸਤੇ ਦੂਆ।
ਇਹਨੂੰ ਗ੍ਰਾਈਂਡਰ ਨਾਲ ਹੀ ਸਾਫ਼ ਕਰ ਦੋ।
ਚਲੋ ਦਿਖਾਉਂਦੇ ਹਾਂ ਤੁਹਾਨੂੰ ਗਾਹਾਂ ਜੀ।
ਸਮਾਨ ਸਾਰਾ ਪਿਆ ਆਪਣੇ ਕੋਲ A to Z। Machine ਵੀ ਹੈਗੀ ਆ ਰੰਗ ਕਰਨੇ ਵਾਲੀ, ਉਹ ਪਈ ਆ। ਮੋਟਰ ਵੀ ਹੈਗੀ ਆ, ਪੰਪ ਵੀ ਹੈਗਾ, ਸਭ ਸਮਾਨ। ਹੁੱਕ ਤੇ ਬੈਟਰੀ ਬਕਸਾ ਹੋ ਗਿਆ ਜੀ। ਟਰੈਕਟਰ ਤਾਂ ਕੰਪਲੀਟ ਹੋ ਗਿਆ ਸਾਰਾ ਹੀ, ਬਸ ਛਤਰੀ ਹੀ ਰਹਿ ਗਈ ਉਹਦੀ। ਛਤਰੀ ਰਹਿ ਗਈ, ਯੂ ਪੈਪ ਰਹਿ ਗਈ।
ਯੂ ਪੈਪ ਰਹਿ ਗਿਆ, ਹਾਲੇ ਵੇਟ ਰਹਿ ਗਏ ਆਪਣੇ।
ਹਾਂ, ਵੇਟ ਰਹਿਣੇ, ਵੇਟ ਤਾਂ ਕੱਲ੍ਹ ਨੂੰ ਕਰ ਦਾਂਗੇ।
ਲਾਈਟ ਭੱਜ ਗਈ।
ਲਾਈਟ ਭੱਜ ਗਈ ਬਾਈ। ਗੁਰਪ੍ਰੀਤ ਨੇ ਪੂਰੀ ਝੱਟ ਮਰਾਈ ਆ ਬਾਈ, ਰਗੜਾਈ ਕਰੀ ਐ ਇਹਨੇ ਪੂਰੀ, ਐਨ ਜਰ ਜੁਰ ਤਾਰਤੀ।
ਪਤਾ ਇਹਦਾ ਮਿਸਤਰੀ ਕੰਮ ਸਿਰੇ ਲਾਉਂਦਾ
ਮਿਸਤਰੀ, ਹਾਂ, ਕੰਮ ਪੂਰਾ ਲਾਉਂਦਾ ਇਹ। ਆਹ ਰਹਿ ਗਿਆ ਸਮਾਨ।
ਹੋਰ ਮਿਸਤਰੀ।
ਲਾਈਟ ਹੁਣ ਪਤਾ ਕਦੋਂ ਦਿਖਾ ਦਊਗੀ? ਫੋਨ ਕਰਕੇ ਪੁੱਛ ਲੈਂਦੇ ਆ। ਆਹ ਡੰਡਾ ਹੋ ਗਿਆ ਇਹਦਾ, ਉਹ ਹੋ ਗਿਆ। ਐ ਨਾ ਨਵਾਂ ਹੀ ਬਣ ਗਿਆ, ਦੇਖ ਲੈ। ਟਰੈਕਟਰ ਦਿਖਾਉਣਾ ਤੁਹਾਨੂੰ। ਹਾਂਜੀ, ਟਰੈਕਟਰ ਲਾ ਤਾ ਆਪਾਂ ਨੇ ਧੁੱਪ 'ਚ ਲਿਆ ਕੇ, ਦੇਖੋ ਤਾਂ ਐਨ ਸਾਫ਼ ਹੋ ਗਿਆ। ਆਹ ਤਾਂ ਮੂਹਰੇ ਵੇਟ ਟੰਗ ਹੋ ਜਾਣੇ, ਇਹਦੇ ਪਤਾ ਨਹੀਂ ਲੱਗਣਾ ਹੈਗਾ ਬੰਪਰ ਦਾ ਤਾਂ। ਦੇਖੋ। ਪਿੱਛੇ ਤੇ ਦਿਖਾਉਣੇ ਤੁਹਾਨੂੰ। ਐਨ ਓਕੇ ਰਿਪੋਰਟ ਕਰਤਾ ਕੰਮ। ਲਾਈਟ ਭੱਜ ਗਈ, ਇਹਦਾ ਜਾਣੀ ਕੰਮ ਕੰਪਲੀਟ ਹੋ ਗਿਆ। ਆਹ ਰਹਿ ਗਿਆ ਬਾਈ ਇਹਦਾ ਯਾਰ, ਆਹ ਦੇਖੋ। ਉਰੇ ਕਾਲਾ ਰੰਗ ਕਰਨਾ ਸਾਰਾ। ਯੂ ਪੈਪ ਹੋ ਗਈ, ਉੱਪਰ ਛਤਰੀ ਹੋ ਗਈ। ਇਹਨੂੰ ਕਾਲਾ ਰੰਗ ਕਰਨਾ ਹੈ। ਇਹ ਦੇਖਦੇ ਆ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਦੇਖਦੇ ਆ। ਇਹ ਵੀ ਰੰਗ ਬਹੁਤ ਖਰਾਬ ਹੋ ਗਿਆ। ਠੀਕ ਹੋ ਗਿਆ ਕੰਮ ਤਾਂ, ਐਨ ਓਕੇ ਹੋ ਗਿਆ। ਰਿਮ ਰੁਮ ਤਾਂ ਠੀਕ ਹੈ ਤੇ ਬਸ ਇੰਜਣ ਦੀ ਜ਼ਿਆਦਾ ਹਾਲਤ ਵਿਗੜੀ ਤੀ ਇਹ ਟਰੈਕਟਰ ਦੀ, ਇਹਨੂੰ ਕਰਿਆ ਆਪਾਂ ਨੇ। ਉਹਦਾ ਤਾਂ ਬਸ ਇੱਕ ਹੁੱਕ ਆ, ਇੱਕ ਮੂਹਰੇ ਵਾਲੇ ਵੇਟ ਕਰਨੇ ਆ ਲਾਲ ਰੰਗ ਦੇ, ਇੱਕ ਪਿੱਛੇ ਵਾਲੇ ਵੇਟ ਕਹਿੰਦਾ ਵੀ ਇਹ ਲਾਲ ਰੰਗ ਕਰਨਾ। ਦੂਆ ਜਿਹੜਾ ਕੈਬਨ ਵਾਲਾ 9500, ਉਹਦਾ ਵੀ ਕਰਨਾ ਕੱਲ੍ਹ ਨੂੰ, ਵੇਟ ਵੂਟ ਕਰਨਾ, ਉਹਦਾ ਬੈਂਪਰ ਕਰਨਾ। ਯਾਨੀ ਜ਼ਿਆਦਾ ਕੰਮ ਆ ਇਹਦਾ ਆਹੀ ਟਰੈਕਟਰ ਦਾ ਤਾਂ। ਧੁੱਪ 'ਚ ਖੜਾਇਆ ਵਾ। ਇਹਦੀ ਵੀ ਡਰਾਬਰ ਕਰ ਦੇਣੀ ਕੱਲੀ। ਡਰਾਬਰ ਕਰ ਦੇ ਬਸ।
ਇਹਨੂੰ ਤਾਂ ਲਵਾਈਆਂ ਨਹੀਂ ਨਾ, ਇਹਦਾ ਐਂਗਲ ਮੋਟੇ ਆ ਆਪਣੇ।
ਇਹਨੂੰ ਤਾਂ ਐਂਗਲ ਆਪਣੇ ਪਹਿਲਾਂ ਦੇ ਹੀ ਠੀਕ ਆ। ਨਾਲੇ ਊਂ ਵੀ ਇਹਨੂੰ ਐਨ ਠੀਕ ਤਰ੍ਹਾਂ ਲਾਏ ਵੇ ਉਹਨਾਂ ਨੇ, ਕਿ ਨਹੀਂ?
ਡਬਲ ਲੱਗਿਆ ਵਾ ਨਾ, ਆਹ ਦੇਖ, ਆਹ ਐਂਗਲ ਮੋੜ ਕੇ ਉਹਨੇ ਨਾਲ ਲਾਈ ਹੋਈ ਆ ਪੱਤੀ।
ਨਾਲ ਲਾਈ ਹੋਈ ਪੱਤੀ।
ਹਾਂ।
ਜ਼ਿਆਦਾ ਉਹਨੂੰ ਸਾਲਾ ਇਹ ਟਰੈਕਟਰ 'ਚ ਦਿਖਦਾ, ਹੋਰ ਕਾਹਦੇ 'ਚ ਕਾਹਤੇ ਨਹੀਂ ਕਰਦੇ?
ਬਸ ਕੰਪਨੀ ਕੰਪਨੀ ਹੁੰਦੀ ਆ।
ਇੱਕ ਆਹ ਚੀਜ਼ ਕਰਨੀ ਆ ਇਹਦੀ ਮੂਹਰੇ ਤੇ।
ਮੈਂ ਕਹਿੰਦਾ ਬਾਕੀ ਤਾਂ ਓਕੇ ਆ, ਠੀਕ ਹੈ। ਆ ਦੇਖ, ਆਹ ਰੰਗ ਉਤਰ ਗਿਆ। ਆ ਯਾਰ, ਆਪਾਂ ਨੇ ਟੋਚਨ ਪਾਇਆ ਤਾ ਨਾ।
ਇਹਦਾ ਹੁਣ ਆਹ ਵੇਟ ਤਾਰ ਲੈਣੇ ਆਪਾਂ ਨੇ ਬਸ। ਇਹਦੇ ਵੇਟ ਤਾਰ ਕੇ ਥੱਲੇ ਰੱਖਦੇ ਆ।
ਹਾਂ।
ਇਹਨੂੰ ਖੜਾ ਉੱਥੇ, ਇਹਨੂੰ ਪੇਂਟ ਮਾਰ ਦਿੰਦੇ ਆ, ਹੋਰ ਕੀ ਕਰਨਾ।
ਵੇਟ ਲਾਲ ਰੰਗ ਦੇ ਕਰ ਦੇਣੇ।
ਵੇਟ ਵੂਟ ਜੇ ਉਹ ਖੋਲ, ਮਗਰ ਵਾਲੇ ਵੀ ਖੋਲ ਤੂੰ ਵੇਟ। ਜਿੰਨਾ ਚਿਰ ਲਾਈਟ ਨਹੀਂ ਆਉਂਦੀ, ਉਨਾ ਚਿਰ ਕੰਮ ਕਰੀਏ ਕੋਈ।
ਚੱਲ ਲੱਗੀਏ ਫਿਰ।
ਹੋਰ ਕੀ, ਤਿਆਰੀ ਵਿਆਰੀ ਕਰ ਦਿੰਦੇ ਆ, ਦੇਖ ਲੈਂਦੇ ਆ, ਜੇ ਲਾਲ ਰੰਗ ਮਾਰਨ ਦਾ ਵੀ ਟਾਈਮ ਹੋਇਆ ਤਾਂ ਮਾਰ ਦਿੰਦੇ ਆ।
ਹਾਂ, ਦੇਖ ਲੈਂਦੇ।
ਲਓ ਬਾਈ, ਪੇਂਟ ਪੂੰਟ ਮਾਰ ਕੇ ਹੋ ਗਿਆ ਕੰਮ ਰੈਡੀ। ਬੰਪਰ ਬੁੰਪਰ ਵਾਲਾ ਨਿਬੜ ਗਿਆ ਸਾਡਾ, ਹੁਣ ਵੇਟ ਰਹਿ ਗਏ, ਵੇਟ ਰਹਿ ਗਏ, ਬਾਕੀ ਬਲੈਕ ਰੰਗ ਰਹਿ ਗਿਆ ਹੁਣ ਯੂ ਪੈਪਾਂ ਦਾ, ਉਹ ਮਾਰਦੇ ਆ ਕੱਲ੍ਹ ਨੂੰ। ਹੁਣ ਇੱਕ ਤਾਂ ਡੰਗਰਾਂ ਡੁੰਗਰਾਂ ਦਾ ਟਾਈਮ ਹੋ ਗਿਆ। ਬਾਕੀ ਇਹਦੇ ਵੀ ਤੁਹਾਨੂੰ ਦਿਖਾਉਣੇ, ਇਹਦਾ ਵੀ ਬੰਪਰ ਕਰਨਾ ਦਾ। ਆਹ ਹੁੱਕ ਕਰੀ ਆ। ਇਹਦਾ ਮਾਰਤਾ ਬੰਪਰ ਆਪਾਂ ਨੇ, ਫਰੰਟ ਫਰੰਟ ਮਾਰਿਆ। ਰੰਗ ਵੱਢ ਹੋ ਗਿਆ ਤਾ ਵੇਟਾਂ ਨਾਲ, ਆਹ ਉੱਪਰ ਤੇ ਵੱਢ ਹੋ ਗਿਆ ਤਾ ਸਾਰਾ ਇੱਥੇ। ਬਾਕੀ ਹੁਣ ਦੇਖਦੇ ਹਾਂ ਜਿਹੜਾ ਹੋਰ ਨਿੱਕੇ ਮੋਟੇ ਕੰਮ ਆ। ਇਹਦਾ ਸਮਾਨ ਜਿਹੜਾ ਖੋਲ੍ਹਿਆ ਹੋਇਆ ਤਾਂ ਲਾਈਟਾਂ ਲੂਟਾਂ ਸਾਰੀਆਂ ਕਸੀਏ। ਹਲੇ ਵੀ ਘੰਟਾ ਡੇਢ ਘੰਟਾ ਲੱਗਣਾ ਸਮਾਨ ਫਿੱਟ ਕਰਦਿਆਂ ਨੂੰ। ਇਹਦੇ ਹਿੱਸੇ ਦਾ ਉਤਰਿਆ ਹੋਇਆ ਤਾਂ ਥੱਲੇ ਤੇ ਹਿੱਸੇ ਪਰ ਮਾਰਤਾ। ਇਹਦੇ ਨਾਲੇ ਜ਼ਿਆਦਾ ਕੁੱਤੇ ਖਾਣੀ ਹੁੰਦੀ ਹੈ। ਬਾਕੀ ਬਾਈ ਆਪਾਂ ਨੇ ਪਟੀਨ ਪਟੂਨ ਨਹੀਂ ਲਾਈ ਹੈਗੀ, ਐਵੇਂ ਡਾਇਰੈਕਟ ਰੰਗ ਮਾਰਿਆ। ਪਟੀਨ ਪਟੂਨ ਲਾਉਣ ਦਾ ਕੋਈ ਫਾਇਦਾ ਨਹੀਂ ਆ। ਇਹਦੀ ਹੁੱਕ, ਬੜੀ ਹੁੱਕ, ਛੋਟੀ ਹੁੱਕ, ਡਰਾਵਰ, ਡੰਡਾ, ਸਭ ਕੁ ਪੇਂਟ ਹੋ ਗਿਆ। ਬੈਟਰੀ ਬਕਸਾ, ਲਾਈਟਾਂ ਖੋਲ੍ਹੀਆਂ ਵੀਆਂ। ਪੇਂਟਰ ਨਾਲ ਗੱਲ ਕਰੀ ਤੀ, ਪੇਂਟਰ ਨੇ ਰੁਪਈਏ ਹੀ ਸਾਤੇ ਬਹੁਤ ਮੰਗ ਲਏ ਇੱਕ ਟਰੈਕਟਰ ਦੇ। ਕੱਲੇ ਆਹ ਟਰੈਕਟਰ ਦਾ ਉਹਨੇ 5000 ਰੁਪਈਆ ਮੰਗ ਲਿਆ, ਪੇਂਟ ਸਾਡਾ ਦਾ। ਫਿਰ ਹੁਣ ਆਪਾਂ ਨੇ ਕਰਤਾ ਇਹਨੂੰ ਆਪੇ। ਰੰਗ ਦਾ ਕੰਮ ਤਾਂ ਆਉਂਦਾ, ਬਸ ਸਾਨੂੰ ਥੋੜ੍ਹੀ ਜਿਹਾ ਮੋਟਰ ਕਰਕੇ ਚੱਕਤੀ, ਹੁਣ ਮੋਟਰ ਖੋਲ੍ਹ ਕੇ ਅਸੀਂ ਲਾ ਕੇ ਆਪੇ ਕਰਤਾ ਸਾਰੇ ਕੰਮ।
ਆ ਜਾਓ ਤੁਸੀਂ, ਮੈਂ ਤੁਹਾਨੂੰ ਆਵਾਂ।
ਬਾਕੀ ਪੇਂਟ ਬਾਈ ਬਣਾਇਆ ਆਪਾਂ ਨੇ ਐਸਪਾ 'ਚ ਸਾਰੇ ਹੀ। ਹਾਂ ਬਈ ਸਿਮਰਨ।
ਹਾਂਜੀ। ਚੇਪੀ ਉਹ ਬਹੁਤ ਚੀੜੀ ਆ।
ਚੇਪੀ ਡਾਕਟਰ ਟੇਪ ਹੈ ਇਹ।
ਵਧੀਆ ਐਨ ਗੱਲ ਬਣ ਗਈ ਹੈ ਨਾ।
ਹੋਰ ਕਿਆ, ਹੁਣ ਨੀਚੋ 2-4 ਸਾਲ ਦੀ।
ਨਾਲੇ ਆਏ ਆ, ਹੁਣ ਸੀਜ਼ਨ ਆਉਂਦਾ ਤਾਂ ਮੂਹਰੇ ਯਾਰ, ਫਿਰ ਟਾਈਮ ਨਹੀਂ ਤਾਂ ਲੱਗਣਾ। ਕਿ ਨਹੀਂ?
ਬਿਲਕੁਲ।
ਸਿਆਲ 'ਚ ਤਾਂ ਫਿਰ ਟਾਈਮ ਨਹੀਂ ਲੱਗਦਾ, ਜਰ ਹੋਰ ਵਧੀ ਜਾਂਦੀ ਫਿਰ।
ਬਿਲਕੁਲ। ਜਰ ਕਰਕੇ ਤਾਂ ਸਾਰਾ ਕੰਮ ਕਰਿਆ ਇਹ।
ਮਿਹਨਤ ਵੀ ਬਾਈ ਆਏ ਨਾਲ ਰਗੜਨਾ ਪੈਂਦਾ ਜਿੱਥੇ ਜਾ ਰਹਾ।
ਸਫਾਈ ਆ ਸਾਰੀ ਰੇਕ ਫਾਰਮ।
ਨਹੀਂ ਫਿਰ ਕੋਈ ਫਾਇਦਾ ਨਹੀਂ ਹੈਗਾ ਰੰਗ ਕਰੇ ਦਾ।
ਬਾਈਡਾ ਦਾ ਕੋਈ ਨਹੀਂ, ਸਰਵਿਸ ਹੋਣੀ ਉਹ ਆ।
ਹਾਂ, ਆਹ ਤਾਂ ਬਦਲੇ ਹੋਇਆ ਫਿਲਟਰ ਤਾਂ ਮੈਂ ਤਾਂ ਲਾਤਾ ਤਾਂ ਮਹਾ ਬੁਰਾ ਜਿਹਾ ਲੱਗਦਾ ਫਿਰ ਨਹੀਂ।
ਬਿਲਕੁਲ। ਇਹ ਬੰਦੇ ਨੇ ਫੋਨ ਚੱਕਿਆ ਨਹੀਂ ਅੱਜ ਫੇਰ ਹਨਾ, ਦੇਖ ਲਾ
ਹੁਣ ਚੱਕਿਆ ਹੀ ਨਹੀਂ ਬਾਈ ਅੱਜ।
ਹਨਾ। ਦੇਖਦੇ ਆ ਹੁਣ ਕਿਆ ਬਣਦਾ।
ਹੁੱਕ ਦਾ।
ਉਹਦੀ ਹੁੱਕ ਦਾ
ਹਾਂ, ਜੇ ਆ ਜਾਂਦਾ ਸਾਡੇ ਨਾਲ ਕਰਵਾ ਦਿੰਦਾ, ਅਸੀਂ ਵੀ ਕਰਾ ਦਿੰਦੇ ਨਾਲ।
ਅਸੀਂ ਕਰਵਾਉਂਦੇ, ਠੀਕ ਨਹੀਂ? ਗਿਆ ਵੀ ਕਿਤੇ ਨਹੀਂ, ਪਿਆ ਵੀ ਘਰ ਭਈਆ ਦੱਸ ਗਿਆ ਉਹਦਾ।
ਹਾਂ,
ਕਦ ਕੁ ਜਾਣਾ ਤਾਂ ਹੁਣ ਖੈੜ ਨੂੰ?
ਮੈਂ ਬਾਈ ਚੱਲਿਆ ਬਸ, ਡੈਡੀ ਆ ਗਿਆ, ਲੰਘ ਜਾਣਾ, ਦਵਾਈਆਂ ਲਿਆਈਏ।
ਇੱਕ ਤਾਂ ਉਹ ਲਿਆਉਂਗਾ ਕੋਪਰ।
ਕੋਪਰ ਲਿਆਉਣੀ ਹੈ ਇੱਕ ਤਾਂ,
ਹਾਂ
ਮੱਕੀ 'ਚ ਤਾਕਤ ਲਈ ਸਪਰੇ, ਦੋ ਸਪਰੇਆਂ ਲਿਆਉਣੀਆਂ ਵਧੀਆ,
ਹਾਂ, ਵਧੀਆ ਲਿਆਈ ਦੇਖ ਕੇ।
ਤੇ ਸੁੰਡੀ ਦਾ ਲਿਆਉਣਾ ਵਧੀਆ ਕੋਈ, ਦੋ ਵਾਰ ਦੀ ਲਿਆਉਣੀ ਹੁੰਦੀ ਆ ਕਿ ਨਹੀਂ? ਵਾਰ ਵਾਰ ਨਾਲੋਂ ਦੋ ਦੋ ਵਾਰ ਦੀ ਲਿਆਉਣੀ।
ਆਹੋ, ਬਾਰ ਬਾਰ ਜਾਣ ਨਾਲੋਂ ਠੀਕ ਆ ਯਾਰ।
ਜਿਹੜੀ ਮੱਕੀ ਉਰਲੀ ਆ ਬੈੱਡ ਵਾਲੀ, ਉਹ ਤਾਂ ਹੁਣ ਪੂਰੀ ਜਾਂਦੀ ਆ।
ਬਾਕੀ ਬਈ ਆਹ ਲਵਾਇਆ ਤਾਂ ਆਪਾਂ ਨੇ ਆਪਣਾ YouTube ਵਾਲਾ ਉਹ ਚੱਕਲ ਦਾ, ਇਹਦਾ ਲੋਗੋ Chakkal vlogs ਦਾ। ਅਸੀਂ ਇਹ ਫਿਰ ਕਸਰਈਆ ਕਰੀਏ ਹੁਣ ਸਮਾਨ ਦਾ।
ਹਾਂ, ਆਇਆ ਉਹ ਰੱਖੀ।
ਆਹ ਅਖਬਾਰ ਜਿਹਦਾ ਲੱਗੇ ਵੇ ਰਹਿਣ ਦੇਣੇ ਐਵੇਂ ਹੀ, ਕੱਲ ਉੱਪਰਲੀ ਸਾਈਡ ਤੇ ਹੋਰ ਕਵਰ ਕਰਕੇ ਆਏ ਨਾ।
ਐਵੇਂ ਰਹਿਣ ਦੇ, ਕੱਲ ਨੂੰ ਲੋੜ ਨਹੀਂ ਪੈਣੀ। ਆਹ ਕੱਖ ਲਿਆਉਣੇ ਫੇਰ
ਕੱਖ ਲਿਆਉਣੇ ਆ, ਕੋਈ ਕੱਖਾਂ ਨੂੰ ਕਿਹਾ ਇਹ ਕਿਤੇ ਅਖਬਾਰ ਕਿਤੇ ਡਿੱਕਾ ਲਾਉਨੇ ਆ, ਸਵਾਰ ਕੇ ਇੱਕ ਦੋ ਜਗ੍ਹਾ ਚੇਪੀ ਹੋਰ ਲਾ ਦਿੰਦੇ ਆ ਉਹਨਾਂ ਨੂੰ
ਚੱਲ ਲਿਆ ਸੀ।
ਹਨਾ। ਹੁੱਕ ਪਾ ਦਈਏ ਪਹਿਲਾਂ, ਛੋਟੀ ਹੁੱਕ ਪਾ ਲੈਣੇ ਆ ਜਿਹਦਾ।
ਛੋਟੀਆਂ ਪਾਉਣੀਆਂ
ਇੱਕ ਪਿੰਨ ਫੜਾ ਦੇ ਮੈਨੂੰ, ਲੈ ਹੁੱਕ ਚੱਕ ਲੈ ਤੂੰ, ਇੱਕ ਫੜਾ ਦੇ। ਤੇ ਆਪਾਂ
ਆਇਓ ਪੈਣੀਆਂ ਕਦੂਆ ਲੋੜ।
ਐਂ ਨਹੀਂ, ਆਏਂ ਪੈਣੀ ਆ, ਆਹ ਪਾਸਾ ਉੱਪਰ ਕਰ ਬਸ। ਚਲ ਬਈ ਆਪਾਂ ਨੇ ਛੋਟੀ ਹੁੱਕ ਪੈਂਦੀ ਕਰ ਲਈ ਤੀ, ਇਹਦੇ ਬਿਨਾਂ ਨਹੀਂ ਸਰਦਾ ਹੈਗਾ ਛੋਟੀ ਹੁੱਕ ਬਿਨਾਂ ਵੀ, ਕਿਉਂ ਰੇੜੇ ਰੂੜੇ ਨੂੰ ਐਡੀ ਭਾਰੀ ਹੁੱਕ ਦਾ ਕੰਮ ਲੋਟ ਨਹੀਂ ਆਉਂਦਾ ਹੈਗਾ। ਬਾਕੀ ਦਾ ਤੁਹਾਨੂੰ ਬਣਾਉਂਦੇ ਆ ਕੱਲ੍ਹ ਨੂੰ ਵੀਡੀਓ ਬਾਕੀ ਦੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ ਬਾਈ, ਸਤਿ ਸ਼੍ਰੀ ਅਕਾਲ।